ਸਰਕਾਰ ਨੇ ਅਤੇ ਉਹ ਭਾਗ ਲਏ ਜਿਹੜਾ ਨਿਜੀਕਰਨ ਕੀਤਾ ਜਾ ਰਿਹਾ ਵਾ ਇਹਦੇ ਰੋਸ ਕਰਨ ਦੇ ਰਾਹ ਕੀਤਾ ਜਾ ਰਿਹਾ ਠੀਕ ਹੈ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਬੋਸ਼ਕ ਤੇ ਪੱਸਾ ਜਿਹੜੀਆਂ ਪਾਉਂਦੀਆਂ ਹੁੰਦੀਆਂ ਸੀ ਜਦੋਂ ਲੈ ਕੇ ਪਾਉਂਦੇ ਸੀ ਪਰ ਇਹ ਜਿਹੜੀ ਬਦਲਾਰੀ ਸਰਕਾਰ ਆਈ ਆ ਦੰਨੇ ਚਾਹਾਂ ਸਾਲਾਂ ਦੇ ਵਿੱਚ ਇੱਕ ਵੀ ਸਰਕਾਰੀ ਬਸ ਨਹੀਂ ਪਾਈ ਨਾ ਤੇ ਰੋਡ ਵਿੱਚ ਪਾਈ ਆ ਨਾ ਪੀ ਆਪੀ ਸੀ ਤੋਂ ਪਾ। ਸਾਡੀਆਂ ਮੰਗਾਂ ਮੰਨੀਆਂ ਨਾ ਜਿਹੜੀਆਂ ਲਾਗੂ ਨਹੀਂ ਕੀਤੀਆਂ ਜਾ ਰਹੀਆਂ ਜਿਵੇਂ ਕਿ ਸਾਡੀ ਪਾਲਿਸੀ ਬਣੀ ਹੋਏ ਪਾਲਿਸੀ ਲਾਗੂ ਨਹੀਂ ਕੀਤੀ ਜਾ ਰਹੀ। ਕੱਢੇ ਇਹ ਮਲਾਦੋਂ ਜਿਹੜੇ ਅਧਾਲ ਨਹੀਂ ਕੀਤੇ ਜਾ ਰਹੇ ਉਲਟਾ ਕੀ ਆ ਕਿ ਪ੍ਰਸ਼ਾਸਨ ਵਾਲੇ ਜਿਹੜਾ ਆ ਸਾਡੇ ਮਿਲਾਂ ਮੈਡਲੋਂ ਜਿਹੜਾ ਆ ਕਿੰਨੇ ਵੀ ਦਸੂਣ ਦਸਾਈਆਂ ਰਿਹਾ ਦਾਰ ਮਿਲਦੇ ਪਾਈਆਂ ਜਾ ਰਹੀਆਂ ਤੇ ਉਹਦਾ ਜਿਹੜਾ ਨਿਜੀ ਕਰਨ ਕੀਤਾ ਜਾ ਰਿਹਾ ਉਹਨੇ ਜਿਹੜੇ ਮੈਡਰ ਸਕੂਲ ਪਸਾ ਜਿਹੜੀਆਂ ਨਾਂ ਜਿਨ੍ਹਾਂ ਨੂੰ ਨਾਂ ਦੇ ਕੇ ਪ੍ਰਾਈਵੇਟ ਸਕੂਲ ਪਸਾ ਜਿਹੜੀਆਂ ਪੜ੍ਹ ਜਾ ਰਹੀ ਆ ਸਰਕਾਰੀ ਕੈਂਟਰ ਦੇ ਸਰਕਾਰੀ ਜਿਹੜਾ ਪਰਮਿਤਵਾ ਉਹਦੇ ਉੱਤੇ ਪ੍ਰਾਈਵੇਟ ਪਸਾ ਜਿਹੜੀਆਂ ਚਲਾਉਣੀਆਂ ਚਾਹੁੰਦੀਆਂ ਉਹਨਾਂ ਨੇ ਪਾਸ਼ੂ ਦੇ ਵਿੱਚ ਆਂਗੜ ਘੁੱਤੀ ਆ ਸਰਕਾਰ ਨੇ ਪਹਿਲੇ ਸਾਡੀ ਰੇਸ਼ੋ ਸੀ ਕੀ 70% ਰੋਡਵੇ ਜਿਹੜੀ ਹੁੰਦੀ ਉਹ 40% ਪ੍ਰਾਈਵੇਟ ਹੁੰਦੀ ਪਰ ਇਹ ਸਰਕਾਰ ਨੇ ਫਿੱਤੀ ਫਿੱਤੀ ਕਰ ਦਿੱਤੀ ਪਰ ਜਾਸਮਾ ਗੱਲ ਬਾਤ ਚੱਲ ਰਹੀ ਹੈ ਵੀ ਸਾਡਾ ਟੈਂਡਰ ਵੀ ਤਰੀਗਾ ਨਾ ਟੈਂਡਰ ਰੱਦ ਹੋ ਜਾਂਦਾ ਤੇ ਪਾਇਆ ਜਿਹੜਾ 50 ਉਪਰ ਟੋਣ ਕੀਤਾ ਜਾ ਸਕਦਾ ਪਬਲਿਕ ਦੀ ਜਿਹੜੀ ਪ੍ਰੋਪਰਟੀ ਆ ਇਹ ਦਿਨ-ਦਿਨ ਜਿਹੜੀ ਆ ਮੈਗਨੇਟ ਖਤਮ ਹੋ ਗਈ ਆ ਉਹ ਜਥੇਬੰਦੀ ਉਹਦਾ ਵਿਰੋਧ ਕਰਦੇ ਆ ਜਿਹੜੀਆਂ ਬਸਾਂ ਪਾਉਣੀਆਂ ਉਹ ਮੈਗਨੇਟੀਆਂ ਪਾਇਆਂ ਜਾਣ ਕਿ ਲੋਕਾਂ ਦੁਆਰਾ ਜਿਹੜਾ ਧਰਨਾ ਲਗਾਇਆ ਗਿਆ ਸੀਗਾ ਉਹ ਕੁਝ ਸਮੇਂ ਲਈ ਉਹ ਚੱਕ ਲਿਆ ਹੈ ਉਹਨਾਂ ਦਾ ਗਵਰਨਮੈਂਟ ਵੱਲੋਂ ਉਹਨਾਂ ਨੂੰ ਨੈਕਸਟ ਏਟਰੀ ਮਿਲ ਚੁਕੀ ਹੈ ਸੋ ਰੋਡ ਇਜ਼ ਕਲੀਅਰ ਕਿ ਕਿਸ ਜਗ੍ਹਾ ਤੇ ਧਰਨਾ ਲਾਇਆ ਕਿਹਨਾਂ ਉਦੋਂ ਲਾ ਕੇ ਤੇ ਕਿਉਂ ਲਾਇਆ ਮਨ ਪਨ ਬਾਕੀ ਆਤੀ ਸੀ ਕੰਟਰੈਕਟਰ ਵਰਕ ਆ ਯੂਨੀਅਨ ਅਮਰਸਾ ਗਾਂ ਤੋਂ ਦੀਪੂਪੁਰ ਰਾਣੀ ਰਸਾਂਗਾ ਜਿਹੜਾ ਅੱਜ ਦਾ ਪ੍ਰੋਟੈਸਟ ਕੀਤਾ ਗਿਆ ਵਾ ਇਹ ਪਨ ਦਾਤੀ ਆਤੀ ਸੀ ਦੇ ਕੱਚੇ ਮਜ਼ਦੂਰਾਂ ਲੋ ਕੀਤਾ ਜਾ ਰਿਹਾ ਕਿਉਂਕਿ ਵਿਭਾਗ ਦਾ ਇਹ ਨਿੱਜੀ ਕਰਨ ਕੀਤਾ ਜਾ ਰਿਹਾ ਹੈ ਸਰਕਾਰ ਨੇ ਕਦੇ-ਕਦੇ ਭਾਗ ਲਓ ਜਿਹੜਾ ਨਿਜੀ ਕਰਨ ਕੀਤਾ ਜਾ ਰਿਹਾ ਵਾ ਇਹ ਫਿਰ ਰੋਗ ਕਰਨ ਜਿਹੜਾ ਕੀਤਾ ਜਾ ਰਿਹਾ ਠੀਕ ਹੈ ਕੀ ਗੱਲ ਹੈ ਕਿ ਮੰਗਾ ਸਾਡੀਆਂ ਮੰਗੀਆਂ ਨਹੀਂ ਜਾ ਰਹੀਆਂ ਕਿਉਂਕਿ ਸਾਡੀਆਂ ਮੰਗਾਂ ਮੰਗੀਆਂ ਜਿਹੜੀਆਂ ਲਾਗੂ ਨਹੀਂ ਕੀਤੀਆਂ ਜਾ ਰਹੀਆਂ ਜਿਵੇਂ ਕਿ ਸਾਡੀ ਪਾਲਿਸੀ ਬਣੀ ਹੋਏ ਪਾਲਿਸੀ ਲਾਗੂ ਨਹੀਂ ਕੀਤੀ ਜਾ ਰਹੀ ਕਦੇ ਇਹ ਮੜਾ ਦੇ ਜਿਹੜੇ ਅਧਾਲ ਨਹੀਂ ਕੀਤੇ ਜਾ ਰਹੇ ਉਲਟ ਹੈ ਕਿ ਆ ਕੇ ਪ੍ਰਸ਼ਾਸਨ ਵੱਲੋਂ ਜਿਹੜਾ ਆ ਸਾਡੇ ਮੈਨੇਜਮੈਂਟ ਵੱਲੋਂ ਜਿਹੜਾ ਆ ਕਿੰਨੇ ਮੀਟਰ ਸਕਰੀਨ ਦਾ ਸਾਈਡ ਹੰਡਲ ਮੈਨ ਦਾ ਦਿਖਾਈਆਂ ਜਾ ਰਹੀਆਂ ਇਹ ਬੁਹਾ ਰਾਜਾ ਨੇ ਕੀ ਕਰਨ ਕਿਹਾ ਜਾ ਰਿਹਾ ਉਹਦੇ ਰੋਗ ਉਹਦੇ ਨਾਲ ਗੱਲ ਕੀਤੀ ਗਈ ਹੈ ਲੋਕੇਸ਼ਨ ਕੀ ਹੈ ਜਿਹੜਾ ਰੂਟ ਬੰਦ ਕੀਤਾ ਤੇ ਕਿੰਨੇ ਤੋਂ ਕਿੰਨੇ ਹੈ ਜਿਹੜਾ ਰੋਡ ਹੈ ਬੰਦ ਕੀਤਾ ਜੀ ਅਸੀਂ ਅੱਜ ਆਪਣੇ ਅਨੁਸਾਰ ਗੋਲਡਨ ਗੇਟ ਕੀਤਾ ਆ ਬੰਦ ਇਹ ਸਾਡਾ 12 ਤੋਂ 2 ਵਜੇ ਤੱਕ ਦਾ ਪ੍ਰੋਟੈਸਟ ਆ ਉਹ ਦਾ ਕੀ ਪ੍ਰਸ਼ਾਸਨ ਨਾਲ ਗੱਲਬਾਤ ਚੱਲ ਗਈ ਹੈ ਜਿਉ ਸਾਡਾ ਟੈਂਡਰ ਵੀ ਚੱਲੇਗਾ ਜਾਂ ਟੈਂਡਰ ਰੱਦ ਹੋ ਜਾਊਗਾ ਤੇ ਪਾਇਆ ਜਿਹੜਾ ਪ੍ਰੋਟੈਸਟ ਆ ਉਪੋਤਵਣ ਕੀਤਾ ਜਾ ਸਕਦਾ ਕੋਈ ਆ ਇਹ ਕਹਿਆ ਜਾ ਰਿਹਾ ਕਿ ਤੁਹਾਨੂੰ ਕੋਈ ਕੋਸ਼ਿਸ਼ ਕੀਤੀ ਕੀ ਤਾਂ ਜਮੂਕੀ ਸਾਡੇ ਨਾਲ ਕੋਈ ਵੀ ਨਹੀਂ ਹੋਈ ਸਾਡੀ ਗੱਲ ਸਟੈਂਡ ਤੇ ਵੀ ਬਹੁਤ ਜ਼ਿਆਦਾ ਹੋਈ ਆ ਬਾਟਾਂ ਦਾ ਬਾ ਸਾਨੂੰ ਇੱਥੇ ਆ ਕੇ ਵੀ ਜਿਹੜਾ ਪ੍ਰਸ਼ਾਸਨ ਵਾਲਾ ਬਹੁਤ ਅੰਗਤ ਜਾਣ ਤੇ ਜਦਿਆਂ ਵੀ ਇੱਥੇ ਤਰਫੋਂ ਦੇ ਦਰਾਂ ਸਾਡੇ ਡਰਾਈਵਰਾਂ ਕਿਨੈਟਰਾਂ ਤੋਂ ਸੱਟਾਂ ਵੀ ਲੱਗੀਆਂ ਨੇ ਜਿਨ੍ਹਾਂ ਨੂੰ ਅਸੀਂ ਹਸਪੀਟਲ ਭੇਜਿਆ ਹੈ ਬਾਕੀ ਇਹ ਵੀ ਪ੍ਰਤਾਸ ਜਿਹੜਾ ਪ੍ਰਸ਼ਾਸਨ ਵਾਲੇ ਜਾਣ ਕੇ ਕਰ ਰਿਹਾ ਕਿਉਂਕਿ ਪ੍ਰਤਾਸ ਜਿਹੜਾ 14 ਤਰੀਕ ਨੂੰ ਅਸੀਂ ਇੱਥੇ ਤਾਂ ਲਾ ਲਾਇਆ ਸੀ ਉਦੋਂ ਅਸੇ ਪ੍ਰਦਰਸ਼ਨ ਨੇ ਸਾਨੂੰ ਚਿੱਠੀ ਦਿਵਾਈ ਸੀ ਕਿ 23 ਤਰੀਕ ਤੱਕ ਸਾਡਾ ਮਾਲ ਆ ਲੋ ਜੀਆ ਫਾਲ ਦੇ ਜੀ ਜਿਹੜਾ ਮਸਲਾ ਨਹੀਂ ਹੋਇਆ ਧਰਨਾ ਲਾਉਣ ਦੇ ਕੰਮ ਕਰੀਏ ਮਗਾ ਪੂਰੀਆਂ ਹੋ ਸਕੀਆਂ ਧਰਨਾ ਲਾਉਣ ਦੇ ਮਾਲਾ ਉਹ ਦੇਸ਼ ਕਿਹੜਾ ਫਟਾਣਾ ਜਿਹੜਾ ਹਮਾਰਾ ਰਾਈਟ ਹੈ ਸ਼ਿਕਾਇਤ ਕਰਕੇ ਅਸੀਂ ਜਾ ਰਾਈਟ ਹੈ ਆਪਾਂ ਰੋਸ ਦੇ ਨਾਲ ਆਉਂਦੇ ਹਾਂ ਇਹਨਾਂ ਦੇ ਧਰਨਾ ਬੁਲਤਿ ਸੀ ਕਿਤਾ ਜਿਹੜਾ ਕੀ ਕਰੂਗਾ ਜਿੰਨਾ ਹਰ ਬਲਦੀ ਸਿੰਘ ਦਾ ਮਹਸੂਬਾ ਪੈਸ਼ਰ 25 ਬੜਾ ਗਿਆ ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਂਦਾ ਹੈ ਉਹ ਸਰਕਾਰ ਦੀ ਨਕਾਲੀ ਕਰਕੇ ਕੀਤਾ ਜਾ ਰਿਹਾ ਕਿਉਂਕਿ ਸਾਡੇ ਮੈਜਮੇ ਦੇ ਵਿੱਚ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਦੇਸ਼ਾ ਤੇ ਪਸਾ ਜਿਹੜੀਆਂ ਪਹੁੰਚਦੀਆਂ ਹੁੰਦੀਆਂ ਸੀ ਉਹ ਕਿੱਦੇ ਲੈ ਕੇ ਪਹੁੰਚਦਾ ਨਹੀਂ ਔਰ ਇਹ ਜਿਹੜੀ ਬਦਲਾਰੀ ਸਰਕਾਰ ਆਈ ਆ ਇਹਨੇ 24 ਸਾਲਾਂ ਦੇ ਵਿੱਚ ਇੱਕ ਵੀ ਸਰਕਾਰੀ ਬਸ ਨਹੀਂ ਪਾਈ ਨਾ ਤੇ ਰੋਡ ਵਿੱਚ ਪਾਈ ਆ ਨਾ ਪੀਆਸੀ ਤੇ ਪਾ ਉਲਟਾ ਕੀ ਆ ਕਿ ਹੁਣ ਇਹ ਕਿਲੇ ਮੈਟਰ ਸਕੂਲ ਬਸਾਂ ਜਿਹੜੀਆਂ ਜਿਨ੍ਹਾਂ ਨੇ ਨਾਂ ਦੇ ਕੇ ਪ੍ਰਾਈਵੇਟ ਸੇਸ਼ਨ ਪਸਾ ਜਿਹੜੀਆਂ ਪਹੁੰਚ ਜਾ ਰਹੀ ਆ ਸਰਕਾਰੀ ਟੈਂਡਰ ਦੇ ਸਰਕਾਰੀ ਜਿਹੜਾ ਪਰਮਿਤਵਾ ਉਹਦੇ ਤੇ ਪ੍ਰਾਈਵੇਟ ਬੱਸਾਂ ਜਿਹੜੀਆਂ ਚਲਾਉਣਾ ਚਾਹੁੰਦੇ ਆਂ ਇਹਨਾਂ ਨੇ ਪਾਲਿਸੀ ਦੇ ਵਿੱਚ ਵਾਧਾ ਕਰ ਦਿੱਤੀ ਹੈ ਸਰਕਾਰ ਨੇ ਇਹਨਾਂ ਸਾਡੀ ਰੇਸ਼ੋ ਸੀ ਕਿ 60% ਰੋਡਵੇ ਜਿੰਦੀ ਹੁੰਦੀ ਹੈ 40% ਪ੍ਰਾਈਵੇਟ ਹੁੰਦੀ ਔਰ ਉਹ ਸਰਕਾਰ ਨੇ 50-50 ਕਰ ਦਿੱਤੀ 10% ਦਾ ਆਟੋ ਲਾਸਟ ਤੱਕ ਬੁਰੇ ਕੀ ਕਰ ਰਹੇ ਆ ਵੀ ਪ੍ਰਾਈਵੇਟ ਪਲੇ ਹੋਣੀ ਚਾਹੀਦੀ ਹੈ ਤੇ ਸਾਡੇ ਰੋਡ ਵਿੱਚ ਵਾਣਦੇ ਆ ਜਿਹਦੇ ਸਿੱਧਾ-ਸਿੱਧਾ ਨੁਕਸਾਨ ਆਉਂਦੀ ਪਬਲਿਕ ਦੀ ਜਿਹੜੀ ਪ੍ਰਾਪਰਟੀ ਆ ਉਹ ਦਿਨ-ਦਿਨ ਜਿਹੜੀਆਂ ਮੈਗਨੇਟ ਖਤਮ ਹੋ ਰਹੀ ਆ ਉਹ ਜਦਰੇ ਬੰਦੀ ਉਹਦਾ ਵਿਰੋਧ ਕਰਦੇ ਆ ਜਿਹੜੀਆਂ ਬਸਾਂ ਪਾਉਣੀਆਂ ਉਹ ਮੈਗਨੇਮੀਆਂ ਪਾਈਆਂ ਜਾਣ ਅੱਜ ਸਾਡਾ ਜਿਹੜਾ ਇੱਥੇ ਗੋਲਡਨ ਗੇਟ ਦੇ ਉੱਤੇ ਪੰਜਾਬ ਦੇ ਕੰਮਾਂ ਥਾਵਾਂ ਦੇ ਉੱਤੇ ਜਿਹੜਾ ਪ੍ਰੋਟੈਸਟ ਚੱਲ ਰਿਹਾ ਅੰਮ੍ਰਿਤਸਰ ਗੋਲਡਨ ਗੇਟ ਤੇ ਜਲੰਧਰ ਪੀਏਪੀ ਤੇ ਸ਼ੇਰਪੁਰ ਚੌਂਕ ਲੁਧਿਆਣਾ ਅਟਵਾਰਾ ਜਿਹੜਾ ਚੰਡੀਗੜ੍ਹ ਰੋਡ ਜਾਂਦਾ ਤੇ ਭਵਾਨੀਗੜ੍ਹ ਪੰਜਾਂ ਪੁਆਇੰਟਾਂ ਤੇ ਸਾਡਾ ਪ੍ਰੋਗਰਾਮ 12 ਵਜੇ ਤੋਂ ਲੈ ਕੇ 2 ਵਜੇ ਤੱਕ ਜੇਕਰ ਇਹ ਸਰਕਾਰ ਇਹਦੇ ਵੀ ਉਹ ਟੈਂਡਰ ਜਿਹੜਾ ਨਜਾਇਜ਼ ਟੈਂਡਰ ਲੈ ਕੇ ਆਇਆ ਸੀ ਸਾਡੇ ਮੈਗਨੇਮੇਟ ਨੂੰ ਨਹੀਂ ਰੱਦ ਕਰਦੀ ਇਹ 2 ਵਜੇ ਤੋਂ ਬਾਅਦ ਮੇਰੇ ਹੁ ਪੂਰਾ ਪੰਜਾਬ ਦੇ ਜਿਹੜੀਆਂ ਇੱਕਾ ਦੁੱਕਾ ਸਾਡੀਆਂ ਬੱਸਾਂ ਚੱਲਣਗੀਆਂ ਉਹ ਵੀ ਬੰਦ ਕਰਾਂਗੇ ਬੰਦ ਕਰਨ ਤੋਂ ਬਾਅਦ ਪਾਲਿਸ ਦੀ ਡੀਵੀਟੀ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਦੇ ਮੂਹਰੇ ਪਰ ਮਲਾਜਾਉਗਾ ਕਿ ਉਹਨੂੰ ਖਿਵਾਰ ਕੀਤਾ ਜਾਵੇਗਾ ਕਿ ਜਿਹੜੇ ਤੁਸੀਂ ਭਗਸੋ ਦੀ ਖੋਜ ਵਾਲੀ ਪੱਗ ਬੰਦ ਕੋ ਇਹ ਦੁਨੀਆ ਦੇ ਵਿੱਚ 999 ਐਮਐਲਏ ਤੇ ਸਰਕਾਰ ਬਣੂਗਾ ਤੁਸੀਂ ਆਪਣੀ ਪੂਰੇ ਵਿਧਾਨ ਸਭਾ ਦੇ ਵਿੱਚ ਇਹ ਗੱਲ ਕਹੀ ਆ ਕਿ ਜੇ ਕਿਰਿਆਰੀ ਸਿਸਟਮ ਜਿਹੜਾ ਉਹ ਬੰਦ ਕੀਤਾ ਜਾਊਗਾ ਨੌਜਵਾਨ ਪੱਕੇ ਕੀਤੇ ਜਾਣਗੇ ਨੌਜਵਾਨਾਂ ਦਾ ਸ਼ੋਸ਼ਣ ਜਿਹੜਾ ਉਹ ਬੰਦ ਕੀਤਾ ਜਾਊਗਾ ਪਰ ਤੁਸੀਂ ਉਲਟਾ ਕਰ ਕੀ ਰਹੇ ਹੋ ਦੇ ਇੱਕ ਉਤਰ ਸਦਨ ਦੇ ਜਾਂ ਜਿਹੜੀਆਂ ਉੱਤੇ ਜਨਾਵ ਡਾ ਕੇ ਇਹ ਸਾਡੇ ਮੈਦਾਨ ਦੇ ਕਿਲੋਮੀਟਰ ਦੱਸਣ ਪਾਉਂਦੇ ਇਹ ਸਵਾਲ ਕਰਨੀ ਆਂ ਪੂਰੀ ਉੱਥੇ ਜਿਹੜੀ ਆ ਗਿਰਤੀ ਲੈ ਕੇ ਜਾਵਾਂ ਅੱਜ ਸਰਕਾਰ ਪ੍ਰਸ਼ਾਸਨ ਉਹ ਤਾਂ ਨਾ ਠੰਮਸਾ ਵੀ ਚਲੇ ਗਿਆ ਗਾਲ ਮੰਡਾ ਵੀ ਚਲੇ ਗਿਆ ਸ਼ਾਸਨ ਪਹਿਲਾਂ ਦੇ ਸਾਡੇ ਨਾਲ ਪਾਸਟੈਂਡ ਦੇ ਉੱਤੇ ਸਾਨੂੰ ਇਹਨਾਂ ਨੇ ਘੇਰਨ ਦੀ ਬਹੁਤ ਕੋਸ਼ਿਸ਼ ਕੀਤੀ ਪ੍ਰਸ਼ਾਸਨ ਨੂੰ ਆਪ ਹੀ ਬੱਸ ਸਟੈਂਡ ਬੰਦ ਕਰਾ ਦਿੱਤਾ ਸਾਡੀ ਕੋਈ ਬੱਸ ਸਟੈਂਡ ਬੰਦ ਕਰਾਉਣ ਦੀ ਕਾਲ ਨਹੀਂ ਹੈ ਜੀ ਉੱਥੇ ਵੀ ਚਲੋ ਤੁਸੀਂ ਕਵਰੇਜ ਕੀਤਾ ਪਰ ਫੇਰ ਵੀ ਇਹ ਸਾਡੇ ਵੱਡੇ ਭਰਾ ਵਾ ਜੇ ਸਾਨੂੰ ਇਹ ਜੇਹਲਾਂ ਦੀ ਵੀ ਲੈ ਜਾਣਗੇ ਤੇ ਤਦ ਵੀ ਸਾਨੂੰ ਇਹਨਾਂ ਦੇ ਕੋਈ ਗਲਾਰੀ ਹੈਗਾ ਪਰ ਅਸੀਂ ਆਪਣੀਆਂ ਮੰਗਾਂ ਤੇ ਨਜ਼ਰ ਸਾਡੀ ਟੰਡ ਰੱਤ ਨਹੀਂ ਹੁੰਦਾ ਉਹਨਾਂ ਦੇ ਨਾਲ ਅਸੀਂ ਜਿਹੜਾ ਆਪਣਾ ਪ੍ਰਦਰਸ਼ਨ ਜਾਰੀ ਰੱਖਾਂ ਮੈਨਾਂ ਤਾਂ ਨਹੀਂ ਪ੍ਰਸ਼ਾਸਨ ਨੂੰ ਵੀ ਦਿੱਤਾ ਦਿਖਾ ਜਾਂਦਾ ਪ੍ਰਸ਼ਾਸਨ ਨੂੰ ਜੋਕ ਤੇ ਰੋਕ ਮੋੜਦੇ ਉਹ ਆਪਣੇ ਕਿੰਨੇ ਲਿਜਾਣਗੇ ਮੈਂ ਤਾਂ ਮੀਡੀਆ ਦੀ ਵੀ ਵਾਰ ਦਬਾਉਂਦੇ ਉਹਨੇ ਫੱਬਿਆ ਕਿ ਤੱਕ ਨਾ ਦੇਗਾ 2 ਘੰਟੇ ਤੱਕ ਇਹਨਾਂ ਨੂੰ ਤੁਹਾਨੂੰ ਸਾਡੇ ਲੱਗੇ ਨਹੀਂ ਆਉਣਗੇ ਤੇ ਕਵਰੇਜ ਨਹੀਂ ਕਰਨ ਦੇਤੀ ਤੇ ਇੱਕੋ ਇੱਕ ਪਤਾ ਲੱਗਦਾ ਇਹ ਜਿਹੜੀ ਮਾਨ ਸਰਕਾਰ ਵਾ ਉਹ ਬਈਮਾਨਾਂ ਦੀ ਸਰਕਾਰ ਬਣ ਗਈ ਹੈ ਇਹ ਸਾਰੇ ਇੱਕ ਮਲਾਹ ਦੇ ਨੂੰ ਮਜ਼ਦੂਰ ਦੀ ਮੇਰੀ ਆਵਾਜ਼ ਦਵਾਉਣੀ ਚਾਹੁੰਦੇ ਆ ਅੱਜ ਪੱਤਰਕਾਰ ਭਾਈ ਚਾਰੇ ਦੀ ਵੀ ਆਵਾਜ਼ ਦਵਾਉਣ ਦੀ ਕੋਸ਼ਿਸ਼ ਕੀਤੀ ਹੈ ਪਰ ਮੈਂ ਧੰਨਵਾਦ ਕਰਦਾ ਹਾਂ ਪੱਤਰਕਾਰ ਭਾਈ ਚਾਰੇ ਦਾ ਕਿ ਉਹ ਸਾਡੀ ਆਵਾਜ਼ ਨੂੰ ਬੁਲੰਦ ਕਰਨਗੇ ਜਿਹੜਾ ਗੋਲਡਨ ਗੇਟ ਦੇ ਉੱਤੇ ਕੁਝ ਜਿਹੜਾ ਉਹ ਲੋਕਾਂ ਦੁਆਰਾ ਜਾਤਰਨਾ ਲਗਾਇਆ ਗਿਆ ਸੀਗਾ ਉਹ ਕੁਝ ਸਮੇਂ ਲਈ ਉਹ ਜਿਹੜਾ ਉਹ ਚੱਕ ਲਿਆ ਹੈ ਉਹਨਾਂ ਦਾ ਗਵਰਨਮੈਂਟ ਵੱਲੋਂ ਉਹਨਾਂ ਨੂੰ ਨੈਕਟਰੀ ਮਿਲ ਚੁਕੀ ਹੈ ਸੋ ਰੋਡ ਇਜ਼ ਕਲੀਅਰ ਸਾਰੇ ਰਵਾਜਾਈ ਇਸ ਵਿੱਚ ਪਿਆਰੀ ਰੂਪ ਨਾਲ ਚੱਲ ਰਹੀ ਹੈ ਠੀਕ ਹੈ ਥੈਂਕ ਯੂ